ਉਮੀਦਵਾਰ ਐਲਾਨ ਤਾਂ Punjab Congress ਪ੍ਰਧਾਨ ਨੂੰ Ludhiana ਦਾ, ਤੁਹਾਨੂੰ ਕੀ ਲੱਗਦਾ ਹੈ, ਪਾਰਟੀ 'ਚ ਲੁਧਿਆਣੇ ਇੰਨੇ ਸੀਨੀਅਰ ਆਗੂ ਨੇ?
ਗੱਲ ਇਹ ਆ ਵੀ ਮੈਨੂੰ ਤਾਂ ਸ਼ੌਕ ਜਿਹਾ ਲੱਗਿਆ, ਕਿਉਂਕਿ ਲੁਧਿਆਣੇ ਦਾ ਉਮੀਦਵਾਰ ਜੇ ਲੁਧਿਆਣੇ ਦਾ ਹੀ ਕੋਈ ਕਾਂਗਰਸਮੈਨ ਹੁੰਦਾ ਤਾਂ ਜ਼ਿਆਦਾ ਅੱਛੀ ਗੱਲ ਸੀ, ਕਿਉਂਕਿ ਉਹ ਲੁਧਿਆਣੇ ਨੂੰ ਅੱਛੇ ਤਰੀਕੇ ਨਾਲ ਸਮਝਦਾ ਹੈ। Ludhiana 50 ਲੱਖ ਦੀ ਆਬਾਦੀ ਹੈ, Ludhiana ਨਾਰਥ ਇੰਡੀਆ ਦਾ ਨੰਬਰ 1 ਸ਼ਹਿਰ ਹੈ, ਲੁਧਿਆਣੇ ਦੀ ਦੁਨੀਆ 'ਚ ਇੱਕ ਪਹਿਚਾਣ ਹੈ, ਜਿਹੜਾ ਬਾਹਰੋਂ ਆ ਕੇ ਕੈਂਡੀਡੇਟ ਨੂੰ ਸਮਝਣ ਲਈ ਕਾਫੀ ਸਮਾਂ ਚਾਹੀਦਾ। ਅਤੇ ਅੱਜ ਲੁਧਿਆਣੇ ਦੇ ਵਿੱਚ ਮੈਂ ਸਮਝਦਾ ਭਾਰਤ ਭੂਸ਼ਣ ਆਸ਼ੂ ਸੀ, ਬੜੇ ਐਕਟਿਵ ਰਹੇ, ਬੜੇ ਕੰਮ ਕਰਵਾਏ। ਉਸ ਤੋਂ ਬਾਅਦ ਤੁਸੀਂ ਸੁਰਿੰਦਰ ਡਾਵਰ ਸੀ ਜਾਂ ਡਿਸਟ੍ਰਿਕਟ ਪ੍ਰਧਾਨ ਸੀ, ਜਾਂ ਕਿਸੇ ਨੂੰ ਵੀ ਕਾਂਗਰਸਮੈਨ ਨੂੰ ਤੁਸੀਂ ਟਿਕਟ ਦਿੰਦੇ ਹੋ ਤਾਂ ਲੁਧਿਆਣੇ ਦੇ ਨੂੰ ਦਿੰਦੇ ਹੋ, ਕੋਈ ਇਤਰਾਜ਼ ਨਹੀਂ ਹੈ। ਅਗਰ ਕੋਈ ਬਾਹਰੋਂ ਆਉਂਦਾ ਅਤੇ ਹੁਣ ਮੈਨੂੰ ਤਾਂ ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਪਤਾ ਲੱਗਿਆ ਕਿ ਸਾਡੇ Punjab ਪ੍ਰਦੇਸ਼ Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ ਲੜਾਇਆ ਜਾ ਰਿਹਾ। ਵਧੀਆ ਬੰਦੇ ਨੇ, ਵਧੀਆ ਨੇਤੇ ਨੇ, ਸਾਡੇ ਪ੍ਰਧਾਨ ਨੇ, ਪਰ ਲੁਧਿਆਣੇ ਨੂੰ ਸਮਝਣਾ ਬੜੀ ਵੱਡੀ ਗੱਲ ਹੈ। ਲੁਧਿਆਣੇ ਨੂੰ ਉਹ ਉਸ ਤਰ੍ਹਾਂ ਨਹੀਂ ਸਮਝ ਸਕਦੇ ਜਿਸ ਤਰ੍ਹਾਂ ਲੁਧਿਆਣੇ ਦਾ ਨੇਤਾ ਸਮਝਦਾ। ਅਤੇ ਫਿਰ ਵੀ Congress ਪਾਰਟੀ ਦੇ ਪ੍ਰਧਾਨ ਨੇ Punjab ਦੇ, ਆਲ ਇੰਡੀਆ Congress ਕਮੇਟੀ ਵੱਲੋਂ ਫੈਸਲਾ ਹੋਇਆ ਅਤੇ ਅਸੀਂ ਤਾਂ ਫੁੱਲ ਚੜ੍ਹਾਵਾਂਗੇ, ਪਰ ਕਿਤੇ ਨਾ ਕਿਤੇ ਮੈਂ ਸਮਝਦਾ ਲੁਧਿਆਣੇ ਦੇ ਜਿਹੜੇ Congress ਪਾਰਟੀ ਦੇ ਵਰਕਰ ਹੈ, ਉਹਨਾਂ ਦੀ ਰਾਏ ਮਸ਼ਵਰਾ ਨਹੀਂ ਬਲਕਿ ਉਹਨਾਂ ਦੇ ਵਿੱਚੋਂ ਨਾਂ ਲੈ ਕੇ Congress ਹਾਈ ਕਮਾਂਡ ਨੇ ਕਿਤੇ ਨਾ ਕਿਤੇ ਵਰਕਰਾਂ ਦੇ ਨਾਲ ਇਹ ਜਿਹੜਾ ਵਿਤਕਰਾ ਹੋਇਆ ਅਤੇ ਇਹ ਅੱਛਾ ਨਹੀਂ ਹੋਇਆ, ਕਿਉਂਕਿ ਕੋਈ ਵੀ ਵਰਕਰ, ਕੋਈ ਵੀ ਜਿਹੜਾ ਨੇਤਾ ਹੁੰਦਾ, ਉਸਦੇ ਮਨ ਦੀ ਇੱਕ ਭਾਵਨਾ ਹੁੰਦੀ ਹੈ ਕਿ ਉਹ ਕੌਂਸਲਰ ਬਣੇ, ਵਿਧਾਇਕ ਬਣੇ ਜਾਂ ਮੈਂਬਰ ਆਫ ਪਾਰਲੀਮੈਂਟ ਬਣੇ, ਅਤੇ ਜਦ ਉਹਨਾਂ ਦਾ ਹੱਕ ਖੋਹ ਲਿਆ ਜਾਂਦਾ ਉਹ ਜ਼ਿਲ੍ਹੇ ਦੇ ਲੋਕਾਂ ਦਾ, ਜ਼ਿਲ੍ਹੇ ਦੇ ਵਿੱਚ ਜਿਹੜੇ ਕੰਮ ਕਰਦੇ ਨੇ, ਤਾਂ ਫਿਰ ਮਨ ਨੂੰ ਦੁੱਖ ਹੁੰਦਾ। ਅਤੇ ਆਖਰ ਹਾਈ ਕਮਾਂਡ ਦੇ ਫੈਸਲੇ ਮੰਨਣੇ ਵੀ ਪੈਂਦੇ ਨੇ, ਉਹਨਾਂ ਦੇ ਮੁਤਾਬਕ ਚੱਲਣਾ ਵੀ ਪੈਂਦਾ, ਪਰ ਉਹ ਪੈਂਦੇ ਵਾਲੀ ਗੱਲ ਨਹੀਂ ਹੋਣੀ ਚਾਹੀਦੀ ਅਤੇ ਉਹਨੂੰ ਜਿਹੜਾ ਖੁਸ਼ੀਆਂ ਦੇ ਨਾਲ ਅਸੀਂ ਲਈਏ ਉਸ ਗੱਲ ਨੂੰ, ਉਸ ਹੁਕਮ ਨੂੰ, ਉਸ ਜਿਹੜੇ ਐਲਾਨ ਨੂੰ, ਅਤੇ ਉਹ ਇੱਕ ਵਧੀਆ ਤਰੀਕੇ ਨਾਲ ਵਰਕਰ ਸਾਰੇ ਖੁਸ਼ੀ ਖੁਸ਼ੀ ਕੰਮ ਕਰਨ, ਉਹ ਜ਼ਿਆਦਾ ਚੰਗਾ ਹੁੰਦਾ। ਅਤੇ ਇਹ ਮੈਂ ਸਮਝਦਾ Congress ਹਾਈ ਕਮਾਂਡ ਨੇ ਜੋ ਕੀਤਾ ਠੀਕ ਹੈ, ਪਰ ਵਰਕਰਾਂ ਦੇ ਬਾਹਰ ਗਲੇ ਉਤਰ ਨਹੀਂ ਰਹੇ।
ਨਹੀਂ, ਕਿਤੇ ਨਾ ਕਿਤੇ ਤੁਸੀਂ ਨਾਰਾਜ਼ ਹੋ ਜੀ?
ਨਹੀਂ, ਮੈਂ ਤੁਹਾਨੂੰ ਨਾਰਾਜ਼ਗੀ ਜਾਂ ਉਹ ਨਹੀਂ ਗੱਲਾਂ ਹੁੰਦੀਆਂ, ਕਿਉਂਕਿ Congress ਹਾਈ ਕਮਾਂਡ ਦਾ ਜੋ ਫੈਸਲਾ ਆਖਰ ਅਸੀਂ ਮੰਨਣਾ ਹੁੰਦਾ, ਵਰਕਰ ਹਰ ਇੱਕ ਨੇ ਮੰਨਣਾ। ਪਰ ਜਿਹੜੀ ਵਰਕਰਾਂ ਦੇ ਮਨਾਂ ਦੇ ਅੰਦਰ ਨਾਰਾਜ਼ਗੀ ਹੈ, ਮੈਂ ਤਾਂ ਉਹ ਸਾਰਿਆਂ ਦੀ ਜ਼ਾਹਰ ਕਰਦਾ, ਕਿਉਂਕਿ ਮੈਂ ਪਿਛਲੇ ਕਈ ਦਿਨਾਂ ਤੋਂ ਤਕਰੀਬਨ 1000 ਵਰਕਰਾਂ ਦੇ ਨਾਲ ਸੰਪਰਕ ਕਰ ਚੁੱਕਿਆ। ਕੱਲ੍ਹ ਵੀ ਮੇਰੀ ਮੀਟਿੰਗ ਸੀ ਆਤਮਨਗਰ ਦੇ ਵਿੱਚ, ਮੈਂ ਪਰਸੋਂ ਵੀ ਘਰੋਂ ਘਰੀ ਮੀਟਿੰਗਾਂ ਕੀਤੀਆਂ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਜਿਹੜੀਆਂ ਵਰਕਰਾਂ ਦੀਆਂ ਭਾਵਨਾਵਾਂ ਸੀ, ਸਭ ਤੋਂ ਵੱਡੀ ਗੱਲ ਇਹ ਸੀ ਕਿ ਲੁਧਿਆਣੇ ਦਾ ਕਾਂਗਰਸੀ ਹੋਵੇ।
ਲੋਕਾਂ ਨੇ ਭਾਰਤ ਭੂਸ਼ਣ ਆਸ਼ੂ ਤੇ ਬੜਾ ਵਿਸ਼ਵਾਸ ਸੀ ਕਿ ਜਿਹੜਾ ਲੜ ਸਕਦਾ, ਖੜ ਸਕਦਾ, ਅੜ ਸਕਦਾ। ਤੇ ਅੱਜ ਮੈਂ ਸਮਝਦਾ ਕਿ ਕਿਸੇ ਵੀ ਹੋਰ ਕਾਂਗਰਸੀ ਨੂੰ ਵੀ ਦੇ ਦਿੰਦੇ, ਕੋਈ ਫਰਕ ਨਹੀਂ ਸੀ।
ਨਹੀਂ, ਜਿਹੜੇ ਪੁਰਾਣੇ
ਲੱਗਦਾ
ਬਾਬਾ ਜੀ, ਕਿਹਾ ਜਾ ਸਕਦਾ ਪੈਰਾਸ਼ੂਟ ਉਮੀਦਵਾਰ ਹੈਗਾ ਕਿਉਂਕਿ
ਕਾਂਗਰਸੀ ਨੇ ਜੇ
ਨਹੀਂ, ਇਹ ਕੋਈ ਮੇਘਾਲਿਆ ਤੋਂ ਨਹੀਂ ਆਇਆ, ਆਇਆ ਤਾਂ Punjab ਦਾ ਹੀ ਆ, ਸਾਡਾ Congress ਦਾ ਪ੍ਰਧਾਨ ਹੈ। ਪਰ ਲੁਧਿਆਣੇ ਲਈ ਤਾਂ ਮੈਂ ਸਮਝਦਾ ਇੱਕ ਉਹ ਨਵਾਂ, ਕਿਉਂਕਿ ਨਵੇਂ ਤੋਂ ਭਾਵ ਇਹ ਆ ਵੀ ਲੁਧਿਆਣੇ ਦੇ ਜਗਰਾਫੀਏ ਨੂੰ ਸਮਝਣਾ, ਭੂਗੋਲਿਕ ਸਥਿਤੀ ਨੂੰ ਸਮਝਣਾ, ਪੋਲੀਟੀਕਲ ਸਥਿਤੀ ਨੂੰ ਸਮਝਣਾ, ਹੇਠਾਂ ਤੱਕ ਸਮਝਣਾ, ਇਹ ਬੜਾ ਇਹਦੇ ਲਈ ਸਮਾਂ ਚਾਹੀਦਾ। ਉਹ ਮੈਂ ਨਹੀਂ ਸਮਝਦਾ ਕਿ ਰਾਜਾ ਵੜਿੰਗ ਇੰਨੀ ਜਲਦੀ ਸਮਝ ਕੇ ਇੰਨੀ ਛੇਤੀ ਅਸੀਂ ਅਮਲ ਦੇ ਵਿੱਚ ਲਿਆਵਾਂਗੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਥੱਲੇ ਤੱਕ ਗੱਲ ਜਾਣੀ ਚਾਹੀਦੀ ਹੈ।
ਤੁਹਾਨੂੰ ਹੀ ਲੱਗਦਾ ਕਿ ਪਾਰਟੀ
ਰਵਨੀਤ ਬਿੱਟੂ ਨੂੰ ਹਰਾਉਣ ਦਾ ਯਤਨ ਕੀਤਾ ਜਾ ਰਿਹਾ। ਪਾਰਟੀ ਹਾਈ ਕਮਾਨ ਨੇ ਕਹਿੰਦੇ ਕਿ Punjab Congress ਦਾ ਪ੍ਰਧਾਨ ਉਤਾਰਤਾ ਚੋਣ ਮੈਦਾਨ 'ਚ, ਤਾਂ ਕੁਝ ਕੌਂਸਲਰ ਕਹਿ ਰਹੇ ਆ ਕਿ ਸਾਨੂੰ ਬਾਹਰੀ ਉਮੀਦਵਾਰ ਸਵੀਕਾਰ ਹੀ ਨਹੀਂ ਹੈਗਾ।
ਗੱਲ ਹੈ ਵੀ ਲੁਧਿਆਣੇ ਦੇ ਵਿੱਚ ਇੰਨੇ ਸਮਰੱਥ ਉਮੀਦਵਾਰ ਬੈਠੇ ਨੇ ਜਿਹੜੇ ਰਵਨੀਤ ਬਿੱਟੂ ਨੂੰ ਬੜੇ ਆਰਾਮ ਨਾਲ ਹਰਾਉਣ ਦੀ ਉਹ ਖਮਤਾ ਰੱਖਦੇ ਨੇ, ਲੁਧਿਆਣੇ ਦੇ ਵਿੱਚ ਬੈਠੇ ਨੇ। ਤੇ ਉਹ ਤਾਂ ਜਿਵੇਂ ਬਾਹਰਲੀਆਂ ਫੋਰਸਾਂ ਤਾਂ ਤਾਂ ਮੰਗਾਈ ਦੀਆਂ ਹੁੰਦੇ ਜੇ ਇੱਥੇ ਦੀਆਂ ਕਮਜ਼ੋਰ ਹੋਣ ਤਾਂ CRPF ਲੱਗਦੀ ਹੈ, ਜੇ ਪੁਲਿਸ ਕਮਜ਼ੋਰ ਹੋਵੇ। ਸਾਡੀ ਪੁਲਿਸ ਹੀ ਐਡੀ ਤਕੜੀ ਹੈ ਵਰਕਰਾਂ ਦੀ, ਤੇ ਇੱਥੇ ਕੋਈ ਲੋੜ ਨਹੀਂ ਸੀ ਬਾਹਰੋਂ ਕਿਸੇ ਫੋਰਸ ਮੰਗਾਉਣ ਦੀ।
ਤੁਹਾਨੂੰ ਹੀ ਲੱਗਦਾ ਕਿ ਲੁਧਿਆਣੇ ਕਾਟੋ ਕਲੇਸ਼ ਇੰਨੀ ਸੀ ਕਿ ਆਸ਼ੂ ਦਾ ਵਿਰੋਧ ਹੋ ਰਿਹਾ ਸੀਗਾ, ਕੋਈ ਕਹਿੰਦਾ ਇਹਨੂੰ ਦੇ ਦਿਓ, ਕੋਈ ਕਹਿੰਦਾ ਇਹਨੂੰ ਦੇ ਦਿਓ, ਇੱਕ ਦੂਜੇ ਦੀ ਲੱਤਾਂ।
ਹਾਈ ਕਮਾਨ ਨੇ
ਦੇਖੋ, ਗੱਲ ਇਹ ਆ, ਇਹ ਨਹੀਂ ਕੋਈ ਕਾਟੋ ਕਲੇਸ਼ ਨਹੀਂ, ਕੋਈ ਕੁਛ ਨਹੀਂ। Congress ਇੱਕ ਮੁੱਠ ਹੈ, ਇਕਜੁੱਟ ਹੈ, ਉਹਦੇ 'ਚ ਕੋਈ ਫਰਕ ਨਹੀਂ, ਕਿਉਂਕਿ ਟਿਕਟ ਦੇਣ ਤੋਂ ਪਹਿਲਾਂ ਟਿਕਟ ਮੰਗਣ ਦਾ ਸਭ ਨੂੰ ਹੱਕ ਹੈ। ਇੱਥੇ ਸਾਰੇ ਮੈਨੂੰ ਪਤਾ, ਮੇਰੀ ਸਾਰੇ ਸੀਨੀਅਰ ਨੇਤਾਵਾਂ ਨਾਲ ਵੀ ਗੱਲ ਹੋਈ, ਸਾਰੇ ਟਿਕਟ ਦੇ ਚਾਹਵਾਨ ਸੀ, ਪਰ ਲੁਧਿਆਣੇ ਦੇ ਕਿਸੇ ਵੀ ਨੇਤਾ ਨੂੰ ਤੁਸੀਂ ਟਿਕਟ ਦਿੰਦੇ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਜਦ ਟਿਕਟ ਮਿਲ ਜਾਂਦੀ ਆ ਤੇ ਫਿਰ ਸਾਡਾ ਫਰਜ਼ ਹੁੰਦਾ ਕਿ ਜੋ Congress ਹਾਈ ਕਮਾਂਡ ਨੇ ਫੈਸਲਾ ਲੈ ਲਿਆ ਠੀਕ ਹੈ। ਪਰ ਇਹ ਜਿਹੜਾ ਫੈਸਲਾ ਥੋੜ੍ਹਾ ਜਿਹਾ ਸਿਧਾਂਤਾਂ ਦੇ ਉਲਟ ਹੈ, ਕਿਉਂਕਿ ਇੱਕ 100 ਕਿਲੋਮੀਟਰ ਤੋਂ ਆ ਕੇ ਇਹ ਇੱਥੇ ਕੈਂਡੀਡੇਟ ਚੋਣ ਲੜਦਾ ਉਹ ਹੋਰ ਗੱਲ ਹੈ, ਇੱਕ ਲੋਕਲ ਲੜਦਾ ਜਿਹੜੇ ਇੱਥੋਂ ਦੇ ਜੰਪਲ ਨੇ, ਜਿਹੜੇ ਇੱਥੇ ਨੂੰ ਸਮਝਦੇ ਨੇ, ਇੱਥੋਂ ਦੇ ਜੋਗਰਾਫੀਏ ਨੂੰ ਸਮਝਦੇ ਨੇ, ਸਾਰੀ ਸਥਿਤੀ ਨੂੰ ਸਮਝਦੇ ਨੇ, ਪੋਲੀਟੀਕਲ ਸਮਝਦੇ ਨੇ, ਜਿਹੜੇ ਵਿਚਰੇ ਨੇ, ਅਗਰ ਉਹਨਾਂ ਲੋਕਾਂ ਨੂੰ ਤੇ ਹੀ ਕਿਤੇ ਅਸ਼ੀਰਵਾਦ ਦਿੰਦੀ Congress ਹਾਈ ਕਮਾਂਡ ਤਾਂ ਜ਼ਿਆਦਾ ਚੰਗਾ ਸੀ। ਪਰ ਐਸੀ ਗੱਲ ਨਹੀਂ, ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਇੱਥੋਂ ਜਿਤਾ ਕੇ ਤੋਰਾਂਗੇ, ਕਿਉਂਕਿ ਰਵਨੀਤ ਬਿੱਟੂ ਨੇ ਜੋ ਉਹਦੀ ਕਾਰਗੁਜ਼ਾਰੀ 10 ਸਾਲ ਦੀ ਰਹੀ ਹੈ ਉਹ ਸਾਰੇ ਲੋਕ ਜਾਣਦੇ ਨੇ। ਇਹ ਤਾਂ ਹੈ ਨਹੀਂ ਵੀ ਕਿ BJP ਵਾਲਿਆਂ ਨੂੰ ਨਹੀਂ ਪਤਾ, ਸਾਰਿਆਂ ਨੂੰ ਪਤਾ ਕਿ ਉਹ ਕਿੰਨਾ ਕੁ ਲੋਕਾਂ 'ਚ ਵਿਚਰਿਆ, ਕਿਸ ਤਰ੍ਹਾਂ ਲੋਕਾਂ 'ਚ ਰਿਹਾ, ਕਿਉਂਕਿ ਉਸਨੇ ਲੋਕਾਂ ਦੇ ਨਾਲ ਕੋਈ ਲਗਾਓ ਹੀ ਨਹੀਂ ਰੱਖਿਆ। ਅਤੇ ਨਾਲੇ ਜਿਹੜਾ ਉਹਦੇ ਕਹਿਣ ਕੋ ਨਾ ਉਹ ਪੌਦਾ ਜੜ ਨਾਲ ਉਖੜ ਜੇ ਫਿਰ ਉਹ ਸੁੱਕਦਾ ਹੀ ਆ, ਉਹ ਹਰਾ ਨਹੀਂ ਰਹਿ ਸਕਦਾ।
ਨਹੀਂ, ਚੋਣ ਪ੍ਰਚਾਰ ਨਹੀਂ, ਚੋਣ ਪ੍ਰਚਾਰ ਹੋਊਗਾ, ਉਹਦੇ ਵਿੱਚ ਤੁਸੀਂ ਵੀ ਨਾਲ ਜਾਓਗੇ?
ਹਾਂ, ਚੋਣ ਪ੍ਰਚਾਰ 'ਚ ਵੀ ਜਾਵਾਂਗੇ, ਸਭ ਕੁਝ ਕਰਾਂਗੇ, ਪਰ ਜਿਹੜਾ ਆਪਣੇ ਮਨ ਦਾ ਗਿਲਾ ਇਹ ਤੁਹਾਡੇ ਰਾਹੀਂ ਜ਼ਾਹਰ ਕੀਤਾ, ਕਿਉਂਕਿ ਮਨ ਨੂੰ ਦੁੱਖ ਹੈ ਇਸ ਗੱਲ ਦਾ। ਅਸੀਂ ਚਾਹੁੰਦੇ ਹਾਂ Ludhiana 50 ਲੱਖ ਦੀ ਆਬਾਦੀ ਦਾ ਸ਼ਹਿਰ, ਲੁਧਿਆਣੇ ਦਾ ਕੋਈ Congress ਦਾ ਕੈਂਡੀਡੇਟ ਹੁੰਦਾ ਚੰਗੀ ਗੱਲ ਸੀ, ਪਰ ਹੁਣ ਅਮਰਿੰਦਰ ਰਾਜਾ ਵੜਿੰਗ ਜੋ ਹਾਈ ਕਮਾਂਡ ਦਾ ਹੁਕਮ ਹੈ ਉਸ ਨੂੰ ਵੀ ਮੰਨਾਂਗੇ। ਅਸੀਂ ਸਾਰੇ, ਭਾਰਤ ਭੂਸ਼ਣ ਆਸ਼ੂ ਜੀ, ਸਾਰੇ ਬੈਠ ਕੇ ਵਿਚਾਰ ਕਰਕੇ ਤਕੜੇ ਹੋ ਕੇ ਲੜਾਈ ਲੜਾਂਗੇ।
ਬਾਬਾ ਜੀ, ਇੱਕ ਛੋਟਾ ਸਵਾਲ ਆ, ਲੱਗਦਾ ਵਰਕਰ ਨਿਰਾਸ਼ਾ ਹੈਗੀ ਉਹਦੇ ਮਨ ਦੇ ਅੰਦਰ, ਪਰ ਪਾਰਟੀ ਹਾਈ ਕਮਾਂਡ ਦਾ ਫੈਸਲਾ ਮਨਜ਼ੂਰ ਕਰ ਰਹੇ ਨੇ।
ਗੱਲ ਇਹ ਹੈ ਜੀ, ਇਹਨੂੰ ਹੀ ਡਿਸਪਲਿਨ ਕਹਿੰਦੇ ਆ, ਇਹਨੂੰ ਹੀ ਪਾਰਟੀ ਕਹਿੰਦੇ ਆ ਕਿਉਂਕਿ ਕਈ ਗੱਲਾਂ ਤੁਹਾਡੇ ਮਨ ਨੂੰ ਨਹੀਂ ਭਾਉਂਦੀਆਂ ਹੁੰਦੀਆਂ, ਪਰ ਪਾਰਟੀ ਦਾ ਡਿਸਪਲਿਨ ਹੁੰਦਾ, ਡਿਸਪਲਿਨ 'ਚ ਰਹਿ ਕੇ ਚੱਲਣਾ ਪੈਂਦਾ।
ਜੀ, ਪਰ ਨਿਰਾਸ਼ਾ ਹੈਗੀ ਹੈ।
ਨਹੀਂ, ਮੈਂ ਸਮਝਦਾ ਜਿਹੜੀ ਗੱਲ ਮੈਂ ਤਾਂ ਤੁਹਾਨੂੰ ਸਾਰੇ ਵਰਕਰਾਂ ਦੀ ਦੱਸੀ ਆ, ਜਿਹੜੇ ਵਰਕਰਾਂ ਦੇ ਮਨਾਂ ਦੇ ਅੰਦਰ ਇਸ ਗੱਲ ਦੀ ਨਿਰਾਸ਼ਾ ਵੀ ਆ, ਗੁੱਸਾ ਵੀ ਆ, ਉਹ ਲੋਕ ਮਾਯੂਸ ਵੀ ਆ, ਕਿਉਂਕਿ ਇੱਕ ਕਿਸੇ ਨੇਤਾ ਦੇ ਨਾਲ ਇੱਕ ਰਿਸ਼ਤਾ ਜੁੜਿਆ ਹੁੰਦਾ, ਲੋਕਲ ਨੇਤਾਵਾਂ ਦੇ ਨਾਲ ਇੱਕ ਰਿਸ਼ਤਾ ਜੁੜਿਆ, ਉਹ ਰਿਸ਼ਤੇ ਦੇ ਮੁਤਾਬਕ ਅਸੀਂ ਵਿਚਰਨਾ ਹੁੰਦਾ, ਅਤੇ ਜੇ ਉਹ ਜਦੋਂ ਰਿਸ਼ਤੇ ਦੇ ਵਿੱਚ ਕਿਤੇ ਨਾ ਕਿਤੇ ਫਰਕ ਪੈਂਦਾ ਤਾਂ ਮੈਂ ਸਮਝਦਾ ਫਿਰ ਕੁਦਰਤੀ ਗੱਲ ਹੈ ਹੁੰਦਾ। ਪਰ ਇਹ ਕੋਈ ਗੱਲ ਨਹੀਂ, ਥੋੜ੍ਹੇ ਸਮੇਂ ਦਾ, ਸਾਰਿਆਂ ਨੂੰ ਨਾਲ ਵੀ ਲਾਵਾਂਗੇ, ਤੋਰਾਂਗੇ ਵੀ, ਕਿਉਂਕਿ Congress ਦਾ ਜਿੱਤਣਾ, ਰਾਹੁਲ ਗਾਂਧੀ ਨੂੰ ਦੇ ਹੱਥ ਮਜ਼ਬੂਤ ਕਰਨਾ, Congress ਪਾਰਟੀ ਦੇ ਮਜ਼ਬੂਤ ਕਰਨਾ, ਰਾਹੁਲ ਗਾਂਧੀ ਦੇ ਹੱਥ ਦੇਸ਼ ਦਾ ਭਵਿੱਖ ਸੌਂਪਣਾ, ਇਹ ਸਾਡੀ ਡਿਊਟੀ ਹੈ, ਸਾਡਾ ਫਰਜ਼ ਹੈ। ਇਹ ਛੋਟੀਆਂ ਗੱਲਾਂ ਨੇ, ਜਿੱਥੇ ਵੀ ਪਾਰਟੀ ਨੇ ਡਿਊਟੀ ਲਾਤੀ ਉਹ ਅਸੀਂ ਸਾਰੇ ਵਰਕਰ, ਸਾਰੇ ਸਾਥੀ ਬਾਖੂਬੀ ਨਿਭਾਵਾਂਗੇ।
ਠੀਕ ਹੈ, ਧੰਨਵਾਦ।
ਚਲੋ ਠੀਕ ਹੈ, ਇੱਕ ਮਿੰਟ।
ਬਾਬਾ ਜੀ, ਰਵਨੀਤ ਬਿੱਟੂ ਕਹਿੰਦੇ ਨੇ ਕਿ Congress ਅਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਹੈ ਤੇ ਇਹਨਾਂ ਨੇ ਫਿਕਸ ਮੈਚ ਖੇਡਿਆ ਕਮਜ਼ੋਰ ਕੈਂਡੀਡੇਟ ਲਿਆ ਕੇ।
ਕਿਹੜਾ ਕਮਜ਼ੋਰ ਆ? ਕਿਹਨੂੰ ਕਮਜ਼ੋਰ ਸਮਝਦੇ ਆ? ਬਿੱਟੂ ਨੂੰ?
ਫਿਕਸ ਮੈਚ ਆ ਕਹਿੰਦੇ ਜੀ।
ਨਹੀਂ, ਗੱਲ ਇਹ ਆ ਫਿਕਸ ਮੈਚ ਕਿਹਦਾ ਕਿਹਦੇ ਨਾਲ ਆ ਬਿੱਟੂ ਵੀ ਜਾਣਦਾ, ਇਹ ਬਿੱਟੂ ਚੰਗੀ ਤਰ੍ਹਾਂ ਆਪ ਹੀ ਜਾਣਦਾ, ਉਹ ਆਥਣ ਸਵੇਰ ਫਿਕਸਿੰਗ ਕਰਦਾ ਉਹ ਤਾਂ। ਅਤੇ ਇਸ ਕਰਕੇ ਬਿੱਟੂ ਵੱਲੋਂ ਇਹ ਗੱਲ ਕਹਿਣੀ ਵੈਸੇ ਨਹੀਂ ਸ਼ੋਭਦੀ ਕਿਉਂਕਿ ਆਪਾਂ ਤਾਂ ਕੰਮ ਹੀ ਇਹ ਕਰਦੇ ਆ, ਹੋਰ ਤਾਂ ਕੰਮ ਹੀ ਨਹੀਂ ਕਰਦੇ। ਇਸ ਕਰਕੇ ਮੈਂ ਸਮਝਦਾ ਇਹ Congress ਹੈ, Congress ਤਾਂ ਆਪਣੇ ਬਲਬੂਤੇ 'ਤੇ ਲੜਦੀ ਹੈ ਅਤੇ ਜਿੱਤੂਗੀ ਵੀ, ਅਤੇ ਜਿੱਤ ਦਾ ਝੰਡਾ ਵੀ Congress ਹੀ ਗੱਡੂਗੀ।
ਠੀਕ।
ਹਾਂ, ਪੁੱਛ ਲੈ, ਪੁੱਛ ਲੈ। ਸਾਲੀ ਨੇ ਉਹਨਾਂ ਨਾਲ ਕੋਈ ਸਲਾਹ ਮਸ਼ਵਰਾ ਹੁੰਦਾ ਵੀ ਤੁਹਾਡੇ ਨਾਲ ਗੱਲਬਾਤ ਹੋਈ ਸੀ?
ਜੇ ਸਲਾਹ ਮਸ਼ਵਰਾ ਕਰਨਾ ਚਾਹੀਦਾ ਸੀ, ਜਿਹੜਾ ਨਹੀਂ ਕੀਤਾ, ਕਿਉਂਕਿ ਮੈਂ ਆਪਣੇ ਬਾਰੇ ਦੱਸਦਾ, ਮੈਂ 45-46 ਸਾਲ ਤੋਂ ਕਾਂਗਰਸਮੈਨ ਹਾਂ। ਮੈਂ ਜ਼ਿਲ੍ਹਾ Congress ਦਾ ਵੀ ਪ੍ਰਧਾਨ ਰਿਹਾ, ਮੈਂ 3 ਵਾਰ ਸਟੇਟ ਦਾ ਚੇਅਰਮੈਨ ਰਿਹਾ, ਮੈਂ ਪ੍ਰਦੇਸ਼ Congress ਦਾ ਜਨਰਲ ਸੈਕਟਰੀ ਰਿਹਾ, ਅੱਜ ਵੀ ਮੈਂ OBC ਦਾ ਕੋਆਰਡੀਨੇਟਰ ਹਾਂ, ਹਿਮਾਚਲ ਦਾ ਇੰਚਾਰਜ ਹੈ, ਮੈਂ ਟੈਰਰਿਸਟ ਵਿਕਟਮ ਹੈ। ਅਸੀਂ ਬੜੇ ਬੁਰੇ ਸਮੇਂ ਦੇਖੇ ਨੇ। ਮੈਂ 77 ਤੋਂ ਕਾਂਗਰਸਮੈਨ ਹਾਂ ਅਤੇ ਸਾਨੂੰ ਤਾਂ ਕਿਸੇ ਨੇ ਨਹੀਂ ਪੁੱਛਿਆ, ਕਿਸੇ ਦੀ ਕਾਲ ਨਹੀਂ ਆਈ। ਇੱਥੇ ਪਤਾ ਲੱਗਿਆ ਕੋਈ ਵੱਡੇ ਨੇਤਾ ਆਏ ਸੀ, ਦੋ ਤਿੰਨਾਂ ਨੂੰ ਮਿਲ ਕੇ ਚਲੇ ਗਏ ਅਤੇ ਉਹਨਾਂ ਨੇ ਸਮਝਿਆ ਵੀ ਸ਼ਾਇਦ ਉਹ ਸਾਰਾ ਕੁਛ ਚਲਾਉਣਗੇ, ਪਰ ਇਹ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਇੱਥੇ ਦੇ 20-25 ਜਿਹੜੇ ਮੇਨ ਲੋਕ ਨੇ ਬੁਲਾ ਲਾਂਗੇ, ਕਿਉਂਕਿ ਇੱਕ ਤਾਂ ਸਾਡੇ ਥੋੜ੍ਹਾ ਜਿਹਾ ਮੈਂ ਦੇਖਿਆ ਅਸੀਂ ਜਿਹੜਾ MLA ਬਣ ਜਾਂਦਾ ਜਾਂ ਸਾਬਕਾ MLA ਆ, ਅਸੀਂ ਸਮਝਦੇ ਨੇਤਾ ਉਹ ਆ। ਪਰ ਨੇਤਾ ਜੇ ਤੁਸੀਂ ਕਿਸੇ ਨੂੰ ਕਿਸੇ ਸਮੇਂ ਟਿਕਟ ਨਹੀਂ ਮਿਲੀ, ਪਰ ਉਹ ਪਾਰਟੀ ਦੇ ਨਾਲ ਜੁੜਿਆ ਹੋਇਆ 40 ਸਾਲ ਤੋਂ, 50 ਸਾਲ ਤੋਂ, ਉਹ ਵੀ ਨੇਤਾ ਹੈ। ਉਹ ਵੀ ਪਾਰਟੀ ਦੇ ਦਰਦ ਨੂੰ ਵੀ ਸਮਝਦਾ, ਪਾਰਟੀ ਦੇ ਲੋਕਾਂ ਨੂੰ ਵੀ ਸਮਝਦਾ ਤੇ ਵਰਕਰਾਂ ਨੂੰ ਵੀ ਸਮਝਦਾ। ਪਰ ਉਹਨਾਂ ਨੂੰ ਪਰੇ ਕਰਕੇ ਰੱਖ ਦੇਣਾ ਤੇ ਸਿਰਫ ਇਹ ਸਮਝਣਾ ਕਿ MLA ਹੀ ਨੇਤਾ ਹੁੰਦਾ ਜਾਂ ਸਾਬਕਾ MLA ਜਾਂ ਸਾਬਕਾ MP ਜਾਂ ਮੌਜੂਦਾ MP ਨੇਤਾ ਹੁੰਦਾ, ਦੂਸਰਾ ਕੋਈ ਨੇਤਾ ਹੀ ਨਹੀਂ ਹੋ ਸਕਦਾ, ਕਿਉਂਕਿ ਟਿਕਟ ਤਾਂ ਉਹ ਕੋਈ ਕਿਵੇਂ ਵੀ ਲੈ ਜਾਂਦਾ, ਪਰ ਨੇਤਾ ਤਾਂ ਇੱਕ ਹਲਕੇ ਦੇ ਵਿੱਚ ਜੇ ਵਿਧਾਨ ਸਭਾ ਦੀ ਗੱਲ ਕਰੀਏ ਤਾਂ 5-7 ਉਮੀਦਵਾਰ ਹੁੰਦੇ ਆ, ਪਰ ਟਿਕਟ ਇੱਕ ਨੂੰ ਮਿਲਣੀ ਹੁੰਦੀ ਆ, 6 ਤਾਂ ਬਾਕੀ ਰਹਿ ਜਾਂਦੇ ਆ। ਤੇ ਇਸੇ ਤਰ੍ਹਾਂ ਪਾਰਲੀਮੈਂਟ ਦੇ ਵਿੱਚ ਹੁੰਦਾ। ਪਰ ਬਾਕੀਆਂ ਨੂੰ ਜੇ ਤੁਸੀਂ ਨੇਤਾ ਨਹੀਂ ਮੰਨੋਗੇ ਜਾਂ ਪਾਰਟੀ ਦੇ ਮੋਹਤਬਰ ਨਹੀਂ ਮੰਨੋਗੇ, ਤੇ ਇਹ ਵੀ ਕਿਤੇ ਨਾ ਕਿਤੇ ਪਾਰਟੀ ਲਈ ਨੁਕਸਾਨਦੇਹ ਹੁੰਦੀਆਂ ਨੇ ਗੱਲਾਂ। ਇਹ ਨਹੀਂ ਹੋਣਾ ਚਾਹੀਦਾ, ਦੂਸਰੇ ਲੋਕਾਂ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦਾ। ਇਹ ਮੈਂ ਸਤਿਕਾਰਯੋਗ ਨੇਤਾਵਾਂ ਨੂੰ ਬੇਨਤੀ ਕਰਦਾ, ਕਿਉਂਕਿ ਸਾਡੇ ਕੋਲ ਵੀ ਤਜਰਬਾ ਹੈ ਤੇ ਅਸੀਂ ਦੇਖਦੇ ਹਾਂ ਸਾਡੀ ਹਾਈ ਕਮਾਂਡ ਦੀ ਉਮਰ ਹੀ 50 ਕੁ ਸਾਲ ਆ, ਕਰੀਏ ਕੀ? ਇਹ ਵਿਚਾਰਿਆਂ ਨੇ ਤਾਂ ਕਈਆਂ ਨੇ ਤਾਂ 92 ਦੀ ਸਰਕਾਰ ਵੀ ਨਹੀਂ ਦੇਖੀ, ਤੇ ਉਹ ਫੈਸਲੇ ਵੱਡੇ ਲੈਂਦੇ ਨੇ ਤੇ ਫਿਰ ਉਹ ਕਿਤੇ ਨਾ ਕਿਤੇ ਨੁਕਸਾਨ ਵੀ ਕਰਦੇ ਨੇ।